ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ। ਅੱਜ ਪਿੰਡ ਢਿੱਲਵਾਂ ਆਏ ਸੀਗੇ ਜੀ। ਇਹ ਬਾਈ ਨਵਾਂ ਹੀ ਜੁੜਿਆ ਆਪਣੇ ਨਾਲ 2-3 ਮਹੀਨਿਆਂ ਤੋਂ। ਬਾਈ ਦੀਆਂ ਗਾਵਾਂ ਸੀ, ਤਿੰਨ ਵਹਿੜਾਂ ਲਈਆਂ ਸੀ, ਤਿੰਨਾਂ ਚੋਂ ਦੋ ਰਿਪੀਟਰ ਸੀਗੀਆਂ ਬਾਈ ਦੀਆਂ। ਇੱਕ ਅੱਜ ਗੱਭਣ ਚੈੱਕ ਪਾਸ ਕਰਤੀ ਹੈ ਜੀ 45 ਦਿਨ ਦੀ। 45 ਦਿਨ ਹੋ ਗਿਆ ਇਹਨੂੰ, ਅੱਜ ਚੈੱਕ ਪਾਸ ਕਰਤੀ ਹੈ ਜੀ ਇਹ। ਉਹ ਵਹਿੜ ਦੇ ਸੀਮਨ ਲਾਇਆ ਸੀਗਾ, ਉਹਦੇ ਦੂਹਰੀ ਵਾਰੀ ਲਾਤਾ ਜੀ, ਇੱਕ ਵਾਰੀ ਰਹੀ ਨਹੀਂ ਗੀ। ਐਵੇਂ ਮੈਂ ਤੁਹਾਨੂੰ ਕਹਾਂ ਮੇਰੇ ਤੋਂ ਗੱਭਣ ਨਹੀਂ ਹੋਈਗੀ ਇੱਕ ਵਾਰੀ। ਚਲੋ ਅੱਜ ਉਹਦਾ ਪੂਰਾ ਹੱਲ ਕਰਕੇ ਉਹਦੇ ਸੀਮਨ ਲਾਇਆ। ਤੇ ਬਾਈ ਟੀਕੇ ਵੀ ਰੱਖੀ ਬੈਠਾ, ਦੇਖੋ ਤੁਸੀਂ। ਕਿੰਨੇ ਕੁ ਟੀਕੇ ਭਰਾਏ ਸੀ ਬੂਟੇ ਦੇ?
ਇਹ ਤਿੰਨ ਭਰਾ ਦੇ ਸੀ ਜੀ।
ਹਾਂ।
ਰਹੀ ਨਹੀਂ ਜੀ।
ਤਿੰਨ ਚਾਰ ਵਾਰੀ ਹੈ?
ਹਾਂ ਜੀ।
ਅੱਛਾ।
ਇਹ ਹੁਣ ਤੁਹਾਡੇ ਕੋਲੋਂ ਭਰਾਇਆ ਜੀ, ਹੁਣ ਰਹਿ ਗਈ ਜੀ।
ਹਾਂ ਹਾਂ, ਇੱਕੇ ਵਾਰੀ ਚ ਹਾਂ ਗੱਭਣ ਹੋ ਗਈ ਹੈ ਨਾ।
ਭਰਾਇਆ ਇੱਕੇ ਵਾਰੀ, ਹਾਂ।
ਹਾਂ,
ਇੱਕ ਉਹਦਾ ਵੀ, ਉਹ ਵੀ ਤੁਸੀਂ ਭਰਿਆ ਜੀ, ਉਹ ਵੀ ਰਹਿ ਗਈ ਸੀ ਜੀ।
ਹਾਂ, ਉਹ ਗੱਭਣ ਆ ਬਾਈ, ਉਹ ਗਾਂ ਵੀ।
ਉਹ ਗੱਭਣ ਹੈ ਤੀਜੀ ਹੈ।
ਹਾਂ, ਇਹ ਵੈੜ ਵੀ ਗੱਭਣ ਆ ਜੀ।
ਹੂੰ।
ਠੀਕ ਆ, ਬਾਈ ਦੀ ਘਰ ਦੀ ਮੱਝ ਆ। ਠੀਕ ਆ, ਇਹ ਮੱਝ ਬਹੁਤ ਚੰਗੀ ਹੈ ਜੀ, ਝੋਟੀ ਘਰ ਦੀ ਤਿਆਰ ਹੋਈ ਵੀ ਹੈ ਬਾਈ ਦੀ। ਬਾਈ ਕੋਲੇ ਹੈਗੇ ਆ 4-5 ਪਸ਼ੂ। ਤੇ ਆਹ ਬਾਈ ਕੋਲੇ ਗਾਂ 7 ਮਹੀਨਿਆਂ ਦੀ ਗੱਭਣ ਆ ਤੇ ਦੁੱਧ ਹਜੇ ਵੀ ਦੇਈ ਜਾਂਦੀ, ਬਹੁਤ ਚੰਗੀ ਗਾਂ ਦੇਖੋ। ਤੇ ਮੰਨ ਲਓ ਆਹ ਗਾਵਾਂ ਲੋਕ ਘੱਟ ਪਾਲਦੇ ਆ ਜੀ ਵੱਛੀਆਂ ਤੇ, ਪਰ ਇਹ ਚੰਗੀਆਂ ਬਹੁਤ ਨਿਕਲਦੀਆਂ, ਬਹੁਤ ਵਧੀਆ ਥਣ ਲੇਵੇ ਨਹੀਂ ਇਹਨਾਂ ਵਰਗੇ ਹੁੰਦੇ ਗਾਵਾਂ ਦੇ। ਕਿੰਨਾ ਦੁੱਧ ਦੇਈ ਜਾਂਦੀ ਬੂਟੇ ਹਜੇ ਵੀ?
16-15 ਲੀਟਰ ਦੇਈ ਜਾਂਦੀ ਹੈ ਜੀ।
ਅੱਛਾ, ਹਜੇ ਵੀ।
ਹਾਂਜੀ।
ਤੇ ਸੱਜਰ ਕਿੰਨਾ ਕੁ ਦੇ ਦਿੰਦੀ ਹੈ?
ਦਿੱਤਾ ਨੇ 22-23 ਲੀਟਰ ਜੀ।
ਅੱਛਾ, 22-23 ਕਿਲੋ ਦੁੱਧ ਦਿੱਤਾ ਜੀ।
ਦੂਜਾ ਸੂਆ, ਤੀਜਾ ਸੂਆ ਸੂਣਾ।
ਹੁਣ 6-7 ਮਹੀਨਿਆਂ ਦੀ ਗੱਭ ਹੈ।
ਹਾਂ, 7 ਦੀ।
ਠੀਕ ਆ, ਠੀਕ ਆ।
ਹੁਣ ਤੀਜਾ ਸੂਆ।
ਨਾ ਬਈ ਯਾਰ, ਕਈ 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 ਵਾਰੀ ਕਿਸੇ ਨੂੰ ਪਤਾ ਹੁੰਦਾ, ਸਾਡੀ ਡਾਕਟਰੀ ਲਾਈਨ 'ਚ ਤਾਂ ਇਹ ਚੀਜ਼ ਆਉਂਦੀ ਨਹੀਂ ਗੀ। ਆਹ ਮੱਝ ਬਾਈ ਕੋਲੇ ਹੈਗੀ ਆ ਤੇ ਇਹ ਨਾ ਕਰੜੀ ਆ ਬਈ, ਧਾਰ ਬਹੁਤ ਬਰੀਕ ਬਾਈ ਕਹਿੰਦਾ ਆਉਂਦੀ ਆ। ਕਈ ਵਾਰੀ ਚਲੋ ਸਾਨੂੰ, ਮੈਨੂੰ ਤਾਂ ਇਹ ਚੀਜ਼ ਬਾਰੇ ਨਹੀਂ ਪਤਾ ਗਾ, ਕਈ ਵਾਰੀ ਕਿਸੇ ਬੰਦੇ ਨੂੰ, ਵਪਾਰੀ ਨੂੰ ਜਾਂ ਕੋਈ ਬਾਹਲੇ ਪੁਰਾਣੇ ਬੰਦੇ ਨੂੰ, ਤਜਰਬੇ ਵਾਲੇ ਨੂੰ ਪਤਾ ਹੁੰਦਾ ਵੀ ਇਹ ਮੱਝ ਨੂੰ ਬਾਈ ਕੀ ਦੇਵੇ ਬਈ ਯਾਰ ਇਹ ਧਾਰ ਇਹਦੀ ਪੋਲੀ ਹੋ ਜੇ। ਧਾਰ ਹੀ ਕਰੜੀ ਹੈ ਕਿ ਧਾਰ ਬਰੀਕ ਆਉਂਦੀ ਹੈ?
ਬਰੀਕ ਵੀ ਹੈ ਧਾਰ, ਕਰੜੀ ਵੀ ਹੈ।
ਧਾਰ ਬਰੀਕ ਵੀ ਹੈ, ਧਾਰ ਕਰੜੀ ਵੀ ਹੈ ਜੀ, ਹਨਾ। ਬਰੀਕ ਦਾ ਤਾਂ ਚਲੋ ਪੋਟਾਸ਼ੀਅਮ ਆਇਓਡਾਈਡ ਵਗੈਰਾ ਕੇ ਦੇ ਕੇ ਹੱਲ ਹੋ ਜਾਊਗਾ, ਪਰ ਕਰੜੀ ਮੱਝ ਦਾ ਹੱਲ ਕਈ ਵਾਰੀ ਕਿਸੇ ਪੁਰਾਣੇ ਬੰਦੇ ਨੂੰ ਪਤਾ ਹੁੰਦਾ। ਮੈਨੂੰ ਤਾਂ ਇੰਨਾ ਕੁ ਪਤਾ ਵੀ ਚਿੱਟੇ ਜੀਰੇ ਦੇ ਕਾੜ੍ਹੇ ਦੇ ਸਕਦੇ ਹਾਂ ਆਪਾਂ। ਤੇ ਤੁਸੀਂ ਜੇ ਕੋਈ ਹੋਵੇ ਦਿਮਾਗ 'ਚ ਬਈ, ਕਈ ਵਾਰੀ ਕੋਈ ਗੱਲ ਹੁੰਦੀ ਹੈ ਹਨਾ ਵੀ ਕਈ ਬੰਦਿਆਂ ਨੇ ਤਜਰਬਾ ਕੀਤਾ ਹੁੰਦਾ, ਤਾਂ ਦੱਸਿਓ ਜੇ ਜ਼ਰੂਰ ਹਨਾ। ਚਲੋ ਬਾਈ ਨੂੰ ਆਪਾਂ ਦੱਸ ਦਿਆਂਗੇ ਮੱਝ ਬਹੁਤ ਚੰਗੀ ਹੈ ਤੇ ਨਹੀਂ ਬਾਈ ਕਹਿੰਦਾ ਚੋਣੀ ਔਖੀ ਹੈ ਤੇ ਵੇਚਣੀ ਪੈਣੀ ਹੈ। ਮੱਝ ਬਹੁਤ ਚੰਗੀ। ਕਿੰਨਾ ਦੁੱਧ ਦਿੰਦੀ ਬੂਟੇ ਇਹ?
ਹੁਣ ਹੈਗਾ ਜੀ 14 ਲੀਟਰ ਜੀ।
ਅੱਛਾ, 14 ਕਿਲੋ ਦੁੱਧ ਹੈ।
ਹਾਂਜੀ, ਇਹਨੂੰ 2.5 ਮਹੀਨੇ।
ਕਿੰਨਾ ਚਿਰ ਹੋ ਗਿਆ ਸੂਈ ਨੂੰ? ਹਾਂ, ਇਹ ਹਜੇ ਹੀਟ 'ਚ ਨਹੀਂ ਆਈਗੀ ਜੀ। ਤੇ ਇਹ ਬਾਈ ਨੇ ਤਿੰਨ ਵਹਿੜਾਂ ਲਈਆਂ ਸੀਗੀਆਂ ਜੀ। ਬਾਈ ਨਾਲ ਕਰਾਂਗੇ ਗੱਲ ਆਪਾਂ ਵੀ ਕਿੰਨੇ ਦੀਆਂ ਲਈਆਂ ਵਹਿੜਾਂ ਇਹ। ਕਿੰਨੇ ਦੀਆਂ ਖਰੀਦੀਆਂ ਬੂਟੇ ਵਹਿੜਾਂ?
ਉਹ 48,000 ਦੀਆਂ ਜੀ।
ਆਹਾ ਦੋਵੇਂ?
ਹਾਂ, ਤੇ ਆਹ 9,500 ਦੀ।
ਅੱਛਾ, ਇਹ 9.5 ਦੀ ਹੈ। ਕਿੰਨਾ ਚਿਰ ਸਾਂਭੀਆਂ?
ਇਹ ਆਪਾਂ 8 ਕੁ ਮਹੀਨੇ ਸਾਂਭੀਆਂ ਮਸਾਂ।
8 ਮਹੀਨੇ ਹੈ। ਤੇ ਫੀਡ ਫੂਡ ਤੇ ਪਾਲੀਆਂ ਕਿ ਵੈਸੇ ਨਾਰਮਲ?
ਹਾਂ, ਫੀਡ ਪਾਈ ਸੀ ਪਹਿਲਾਂ, ਹੁਣ ਬੰਦ ਸੀ ਵੀ ਜਦੋਂ ਰਹਿੰਦੀਆਂ ਨਹੀਂ ਸੀ ਦੋ ਤਿੰਨ ਵਾਰੀ, ਹੁਣ ਬੰਦ ਕੀਤੀ ਆ, ਹੁਣ ਕਰਾਂਗੇ ਸ਼ੁਰੂ ਜੀ ਜੋ ਗੱਭ ਹੋਊਗਾ।
ਹਾਂ ਹਾਂ ਹਾਂ, ਠੀਕ ਹੈ। ਤੇ ਦੂਜਾ ਚਾਰ ਚਾਰ ਚੂਰ ਪਾਉਣਾ ਕਿ ਹਰੇ ਪੱਠੇ?
ਨਾ ਨਾ ਜੀ, ਹਰਾ ਜੀ।
ਚਾਰ ਨਹੀਂ ਸਹੀ ਲੱਗਦਾ ਯਾਰ,
ਆਪਾਂ ਨੂੰ ਤਾਂ ਨਹੀਂ ਸਹੀ ਲੱਗਦਾ ਜੀ, ਉਹਨਾਂ ਚਾਰ ਤੇ ਟਾਈਮ ਲੱਗਦਾ, ਉਹਨਾਂ ਹਰੇ ਤੇ ਲੱਗਦਾ।
ਤੇ ਚਾਰ ਪਾ ਕੇ ਹੀ ਨਹੀਂ ਦੇਖਿਆ ਤੂੰ?
ਨਾ ਜੀ, ਨਾ, ਸ਼ੁਰੂ ਤੋਂ ਪਾਇਆ ਹੀ ਨਹੀਂ ਜੀ।
ਅੱਛਾ, ਵੀ ਸ਼ੁਰੂ ਤੋਂ ਪਾਇਆ ਹੀ ਨਹੀਂਗਾ ਜਿਵੇਂ ਲੋਕ ਪਾਉਂਦੇ ਰਹੇ ਆ।
ਹੂੰ।
ਤੇ ਬਾਈ ਨੇ ਬਈ ਇਹ ਇੱਕ ਨਾ ਬਾਈ ਤੇ ਕੋਈ ਥੋੜਾ ਜਿਹਾ ਮਾੜਾ ਟਾਈਮ ਆ ਗਿਆ ਸੀ ਵਿਚਾਰੇ ਤੇ, ਉਹਦੇ ਪੈਸੇ ਪੂਸੇ ਲੱਗ ਗਏ ਸੀ ਉਦੋਂ, ਸਾਰੇ ਪਸ਼ੂ ਵਿਕ ਗਏ ਸੀਗੇ। ਤੇ ਨਵੇਂ ਸਿਰਿਓਂ ਬਾਈ ਨੇ ਆ ਦੋ ਤਿੰਨ ਵਹਿੜਾਂ ਲੈ ਕੇ ਤੇ ਕੰਮ ਸ਼ੁਰੂ ਕੀਤਾ ਵੀ ਹੁਣ ਥੋੜਾ ਜਿਹਾ ਬੰਦਾ ਅੱਕਿਆ ਪਿਆ ਸੀਗਾ ਯਾਰ। ਮੈਨੂੰ ਕਹਿੰਦਾ ਡਾਕਟਰ ਆਪਾਂ ਵੇਚ ਦੇਣੀਆਂ ਜੇ ਨਾ ਰਹੀਆਂ ਤਾਂ। ਟੀਕੇ ਬਹੁਤ ਭਰਾਈ ਬੈਠਾ ਸੀ ਬਾਈ। ਆਹ ਤਾਂ ਗੱਭਣ ਚੈੱਕ ਪਾਸ ਕਰਤੀ ਆ ਵੈੜ, ਤੇ ਇੰਨਾ ਕਿੰਨਾ ਕੁ ਚਿਰ ਬੰਦਾ ਵੇਟ ਕਰੀ ਜਾਊਗਾ ਹਨਾ। ਇਹਦੇ ਮੇਲਾ ਤਿੰਨ ਚਾਰ ਵਾਰੀ ਬਾਈ ਨੇ ਟੀਕਾ ਭਰਾਇਆ ਸੀਗਾ ਇਹਦੇ। ਆਪਾਂ ਮੈਂ ਬਾਈ ਨੂੰ ਤਸੱਲੀ ਦਿੱਤੀ ਆ ਵੀ ਕੋਈ ਚੱਕਰ ਹੀ ਨਹੀਂ ਗਾ ਯਾਰ, ਅਗਲੀ ਵਾਰੀ ਬੂਟੇ ਤੇਰੇ ਨਾਲ ਗੱਲ ਆ, ਜੇ ਨਾ ਰਹੀ ਤੇਰੇ ਤੋਂ ਪੈਸੇ ਵੀ ਨਹੀਂ ਲੈਣੇ ਯਾਰ, ਠੀਕ ਹੈ ਨਾ? ਆਹ ਵੈੜ ਜੇ ਤੇਰੀ ਨਾ ਰਹੀ ਨਾ, ਵੀਡੀਓ 'ਚ ਵੀ ਮੈਂ ਬੋਲ ਰਿਹਾ ਸਿੱਧਾ, ਕੋਈ ਚੱਕਰ ਨਹੀਂ, ਤੇਰੇ ਨਾਲ ਭਰਾਵਾਂ ਵਾਲੀ ਗੱਲ ਆ ਨਾ।
ਠੀਕ ਆ ਜੀ। ਠੀਕ ਆ ਜੀ।
ਵੇਖ ਜੇ ਤੁਸੀਂ ਪੈਸੇ ਲਾ ਰਹੇ ਆ ਪਸ਼ੂ ਦੇ ਤੇ ਕੋਈ ਨਹੀਂ, ਜੇ ਅਸੀਂ ਵੀ ਨਾ ਲਾਵਾਂਗੇ ਕੋਈ ਬਾਹਲੀ ਵੱਡੀ ਗੱਲ ਨਹੀਂ। ਤੇ ਇਹ ਵੈੜ ਤੇਰੀ ਗੱਭਣ 100% ਰੱਬ ਸੁੱਖ ਰੱਖੇ ਐਤਕੀ ਹੋ ਜਾਊਗੀ। ਤੇ ਦੋਵੇਂ ਸਾਂਭਣ ਵਾਸਤੇ, ਮੰਨ ਲਓ ਤੂੰ ਕੰਮ ਵਧਾਉਣ ਵਾਸਤੇ ਲਈਆਂ ਕਿ ਵੇਚੇਂਗਾ ਹੀ?
ਸਾਂਭਣ ਵਾਸਤੇ ਦੁੱਧ ਦੁੱਧ ਤੇ ਪਾਲਾਂਗੇ ਜੀ।
ਦੁੱਧ ਤੇ ਪਾਲੇਗਾ ਹੈ। ਮੰਨ ਲਓ ਜੇ ਇਹ ਗੱਭਣ ਹੋ ਜਾਂਦੀਆਂ, ਗੱਭਣ ਹੋ ਹੀ ਗਈਆਂ, ਹੋਰ ਵੈੜਾਂ ਲੈ ਆਏਗਾ?
ਹਾਂ, ਦੋ ਤਾਂ ਹੋ ਹੀ ਗਈਆਂ ਜੀ।
ਹੋਰ ਵੈੜਾਂ ਲੈ ਆਏਗਾ?
ਹਾਂ, ਹੋਰ ਲੈ ਲਾਂਗੇ, ਦੋ ਤਾਂ ਹੋ ਹੀ ਗਈਆਂ ਜੀ।
ਹਾਂ, ਦੋ ਲੈ ਲਏਗਾ। ਤੇ ਪੈਸੇ ਬਾਈ ਤੇਰੇ ਕਿੰਨੇ ਖਰਾਬ ਹੋ ਗਏ ਸੀ ਉਦੋਂ? ਘਾਟਾ ਫਿਰ ਇਹਨਾਂ ਚੋਂ ਹੀ ਪੂਰਾ ਕਰਨਾ
ਇਹਨਾਂ ਜੀ 3 ਲੱਖ ਜੀ।
ਹੈ? ਅੱਛਾ, 3 ਲੱਖ ਰੁਪਈਆ ਹੈ।
ਹਾਂ ਹਾਂ, ਘਾਟਾ ਪੈ ਗਿਆ ਜੀ।
ਅੱਛਾ, 3 ਲੱਖ ਰੁਪਈਏ ਦਾ ਘਾਟਾ ਪੈ ਗਿਆ ਸੀਗਾ, ਠੀਕ ਹੈ। ਤੇ ਇਹਨਾਂ ਨੂੰ 8-9 ਮਹੀਨੇ ਹੋ ਗਏ ਲਈਆਂ ਨੂੰ, ਤੇ ਤੈਨੂੰ ਲੱਗਦਾ ਵੀ ਫਾਇਦਾ ਬਈ ਪੂਰਾ?
ਫਾਇਦਾ ਜੀ, ਹਾਂ, ਬਣੀਆਂ ਤਾਂ।
ਹਾਂ, ਜੇ ਗੱਭਣ ਹੋ ਜਾਣਗੀਆਂ ਤਾਂ।
ਗੱਭਣ ਹੋ ਗਿਆ ਹੁਣ ਫਾਇਦਾ ਹੀ ਆ, ਦੋਵਾਂ ਹੀ ਤਾਂ ਆਸ ਹੋ ਗਈ।
ਹਾਂ ਹਾਂ, ਦੋਵਾਂ ਹੀ ਤਾਂ ਆਸ ਹੋ ਗਈ। ਹਾਂ, ਇਹਨਾਂ ਨੂੰ ਤਾਂ ਖੁਰਾਕ ਖਰੂਕ ਸ਼ੁਰੂ ਕਰ ਦੇ।
ਇੱਕ ਰਹਿ ਗਿਆ। ਹਾਂ, ਬਸ ਹੁਣ ਖੁਰਾਕ ਸ਼ੁਰੂ ਕਰ ਦਾਂਗੇ ਜੀ।
ਹਾਂ, ਕਿਉਂ ਫਿਰ ਜੇ ਦੋ ਵਹਿੜਾਂ ਬਾਈ ਦੀਆਂ ਗੱਭਣ ਹੋ ਗਈਆਂ ਨਾ ਜੀ, ਬਾਈ ਨੂੰ ਬੰਦੇ ਨੂੰ ਆਸ ਹੋ ਜਾਂਦੀ ਵੀ ਚਲੋ ਤੀਜੀ ਵੀ ਹੋ ਜਾਣੀ ਹੈ। ਤੇ ਇੱਕ ਗਾਂ ਬਾਈ ਦੀ ਗੱਭਣ ਖੜੀ ਆ, ਤੇ ਫੇਰ ਹੀ ਬੰਦੇ ਦਾ ਮਨ ਵੱਧਦਾ ਕੰਮ ਕਰਨ ਨੂੰ, ਠੀਕ ਹੈ। ਥਾਂ ਥੂੰ ਬਾਈ ਕੋਲੇ ਬਹੁਤ ਖੁੱਲ੍ਹਾ, ਪਸ਼ੂ ਤਾਂ ਭਲਾ 20 ਰੱਖ ਲੇ ਆਵੇ, ਐ ਕੋਈ ਥਾਂ ਦੀ ਨਹੀਂ ਦਿੱਕਤ। ਚਾਦਰਾਂ ਪਾਈਆਂ ਪੂਰੀਆਂ ਉੱਚੀਆਂ ਕਰਕੇ, ਬਾਹਰ ਖੁੱਲ੍ਹਾ ਥਾਂ, ਇੱਥੇ ਵਧੀਆ ਰੇਤਾ। ਦੇਖੋ ਤੁਸੀਂ, ਆਹ ਚੀਜ਼ ਮੈਂ ਤੁਹਾਨੂੰ ਕਹਿੰਦਾ ਹੁੰਦਾ ਵੀ ਪਸ਼ੂ ਦਾ ਬਾਈ ਦਾ ਕੋਈ ਪਸ਼ੂ ਵੀ ਐਂ ਲੰਗ ਨਹੀਂ ਮਾਰਦਾ ਹੋਊਗਾ, ਖੁਰ ਨਹੀਂ ਘਸੇ ਹੋਣਗੇ, ਕਿਉਂ ਬਾਈ ਦੇ ਆ ਰੇਤਾ ਸਪੈਸ਼ਲ ਸਿੱਟਦਾ ਵੀ ਆਹ ਵੇਖੋ ਕਿੰਨਾ ਪੋਲਾ ਥਾਂ ਪਸ਼ੂਆਂ ਥੱਲੇ। ਤੇ ਇਹ ਚੀਜ਼ ਦਾ ਥੋੜ੍ਹਾ ਜਿਹਾ ਧਿਆਨ ਰੱਖਿਆ ਕਰੋ, ਕੱਚਾ ਥਾਂ ਪਸ਼ੂਆਂ ਵਾਸਤੇ ਜ਼ਰੂਰੀ ਆ। ਤੇ ਥੋੜ੍ਹੀ ਜਿਹੀ ਦਿੱਕਤ ਆਊਗੀ ਜੇ ਤੁਸੀਂ ਕੱਚਾ ਥਾਂ ਨਹੀਂ ਰੱਖਦੇ ਤਾਂ, ਕਈ ਵਾਰੀ ਪਸ਼ੂ ਲੰਗ ਮਾਰਨ ਲੱਗ ਜਾਂਦਾ ਜਾਂ ਕੋਈ ਹੋਰ ਦਿੱਕਤਾਂ, ਕਈ ਵਾਰੀ ਪਸ਼ੂ ਦੇ ਪਾਸੇ ਜਿਹੇ 'ਤੇ ਜ਼ਖਮ ਹੋ ਜਾਂਦੇ ਆ, ਉਹ ਸਾਰੇ ਪੱਕੇ ਥਾਂ ਕਰਕੇ ਆ। ਗੋਡੇ ਸੁੱਜ ਜਾਣੇ, ਉਹ ਸਾਰੇ ਪੱਕੇ ਥਾਂ ਦੀਆਂ ਨਿਸ਼ਾਨੀਆਂ ਬਈ। ਕੱਚਾ ਥਾਂ ਬਹੁਤ ਜ਼ਿਆਦਾ ਜ਼ਰੂਰੀ ਆ, ਹਨਾ। ਬਾਈ ਨੇ ਆ ਵਹਿੜਾਂ ਤਿੰਨ ਲਈਆਂ, ਚਲੋ ਰੱਬ ਨੇ ਮਿਹਰ ਕੀਤੀ ਆ, ਦੋ ਗੱਭਣ ਹੋ ਗਈਆਂ ਤੇ ਇੱਕ ਹੋਰ ਗੱਭਣ ਕਰ ਦਿਆਂਗੇ, ਫੇਰ ਹੀ ਬੰਦੇ ਦਾ ਕੰਮ ਜੀ ਕਰਦਾ ਕੰਮ ਵਧਾਉਣ ਨੂੰ ਜੀ। ਤੇ ਬਾਈ ਖੁਸ਼ ਆ ਮਨ?
ਫੁੱਲ ਖੁਸ਼ ਆ ਜੀ।
ਹਨਾ? ਚਲੋ ਅੱਜ ਆ ਵੈੜ ਤੇਰੀ ਵਾਹਵਾ ਰਿਪੀਟਰ ਸੀ ਹਨਾ।
ਹਾਂਜੀ ਹਾਂਜੀ, ਬਹੁਤ।
ਹਾਂ, ਪੂਰੀ ਰਿਪੀਟਰ ਵੈੜ ਸੀਗੀ ਜਿਹੜੀ ਗੱਭਣ ਹੋ ਗਈ ਆ। ਹੁਣ ਤਾਂ ਕੰਮ ਵਧਾਏਗਾ, ਜਿਵੇਂ ਛੱਡਣ ਨੂੰ ਫਿਰਦਾ ਸੀ, ਜਿਵੇਂ ਛੱਡਣ ਨੂੰ ਹੀ ਫਿਰਦਾ ਸੀ ਜਦੋਂ ਮੈਂ ਆਇਆ।
ਹਾਂ, ਵਧਾਵਾਂਗੇ ਜੀ। ਇਹ ਛੱਡਣ ਫਿਰ ਅੱਕੇ ਪਏ ਸੀ ਜੀ।
ਹਾਂ, ਜਦੋਂ ਮੈਂ ਆਇਆ ਤੂੰ ਮੈਨੂੰ ਪਤਾ ਨਾ।
ਤੁਹਾਡੇ ਨਾਲ ਜੁੜਿਆ 2 ਮਹੀਨੇ ਤਿੰਨਾਂ ਦੇ, ਹੁਣ ਗੱਭਣ ਹੋਈਆਂ ਆਪਣੀਆਂ ਜੀ।
ਹਾਂ ਹਾਂ, ਗੱਭਣ ਹੋ ਗਈਆਂ। ਚਲੋ ਰੱਬ ਹੀ ਆ ਨਾ ਕਰਨ ਵਾਲਾ ਤਾਂ, ਪਰ ਚਲੋ ਸਹੀ ਹੋ ਗਿਆ ਕੰਮ ਤੇਰਾ।
ਪਹਿਲਾਂ ਇਹ 15,000 ਦੇਤਾ ਸੀ ਅੱਛਾ। ਇਹਨਾਂ ਦਾ ਤਿੰਨ ਤਿੰਨ ਵਾਰੀ ਭਰਾਏ, ਤਿੰਨ ਟੀਕੇ ਭਰਾਉਂਦੇ ਰਹੀਆਂ ਨਹੀਂ, ਅੱਕ ਗਏ ਸੀ।
ਅੱਛਾ, ਅੱਕ ਗਏ ਸੀਗੇ, ਠੀਕ ਹੈ। ਟੀਕੇ ਵੀ ਚੰਗੇ ਭਰਾਏ ਤੇ ਵਧੀਆ ਭਰਾਏ, ਪਰ ਰਹੀਆਂ ਨਹੀਂ।
ਹੁਣ ਤੁਹਾਡੇ ਨਾਲ ਜੁੜੇ ਆ। 3 ਮਹੀਨੇ ਹੋ ਗਏ। ਮਹਾਰਾਜ ਦੀ ਕਿਰਪਾ ਨਾਲ ਦੋ ਗੱਭਣਾਂ ਹੋ ਗਈਆਂ ਆਪਣੇ, ਇੱਕ ਰਹਿ ਗਈ।
ਇੱਕ ਰਹਿ ਗਈ ਆ, ਹਾਂ, ਉਹ ਵੀ ਹੋਈ ਜਾਣੀ ਹੈ, ਚਲੋ ਰੱਬ ਸੁੱਖ ਰੱਖੇ। ਹਾਂ, ਧੰਨਵਾਦ ਜੀ। ਵੀਡੀਓ ਨੂੰ ਕਰਿਆ ਕਰੋ ਵੱਧ ਤੋਂ ਵੱਧ ਸ਼ੇਅਰ ਤੇ ਚੈਨਲ ਨੂੰ ਕਰਿਓ ਜੀ ਆਪਣੇ ਨੂੰ ਸਬਸਕ੍ਰਾਈਬ। ਨਵੀਆਂ ਵੀਡੀਓ ਦੇਖਣ ਵਾਸਤੇ ਬੈਲ ਦਾ ਬਟਨ ਜ਼ਰੂਰ ਦਬਾਇਓ। ਪਿੰਡ ਢਿੱਲਵਾਂ 'ਚੋਂ ਬਣਾਈ ਸੀ ਇਹ ਵੀਡੀਓ। ਮੇਰੀ ਬਹੁਤ ਵੱਡੀ ਫੀਲਡ ਆ ਜੀ ਢਿੱਲਵਾਂ 'ਚ, ਮੈਂ ਬਹੁਤ ਚਿਰ ਤੋਂ ਕੰਮ ਕਰ ਰਿਹਾ ਇੱਥੇ, 10 ਸਾਲਾਂ ਤੋਂ, 10-11 ਸਾਲਾਂ ਤੋਂ, ਪਰ ਬਾਈ ਆਪਣੇ ਨਾਲ ਹੁਣ ਨਵਾਂ ਹੀ ਜੁੜਿਆ ਸੀਗਾ। ਤੇ ਬਾਈ ਦੇ ਚਲੋ ਪਸ਼ੂ ਤੁਸੀਂ ਸੁਣ ਹੀ ਲਿਆ ਬਾਈ ਦੇ ਮੂੰਹੋਂ, ਚਲੋ ਗੱਭਣ ਹੋ ਗਏ ਜੀ ਸਾਰੇ। ਰੱਬ ਸੁੱਖ ਰੱਖੇ, ਕੰਮ ਬਾਈ ਵਧਾਵੇ ਤੇ ਸਕਸੈਸ ਹੋਵੇ, ਹਨਾ, ਦੁੱਧ ਦਾ ਕੰਮ ਕਰੇ ਜੀ, ਹਨਾ। ਜਿਹੜੀ ਗੱਲ ਆ ਵੀ ਆਪ ਦਾ ਧੰਦਾ ਆਪਣਾ ਖੇਤੀ ਨਾਲ ਜੁੜਿਆ ਵਿਆ, ਇਹਦੇ ਨਾਲ ਲੋਕ ਜੁੜੇ ਰਹਿਣਗੇ, ਸਾਥ ਦਿੰਦੇ ਰਵਾਂਗੇ ਲੋਕਾਂ ਦਾ ਵੀ। ਧੰਨਵਾਦ ਜੀ।